ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਬਿਲਕੁਲ ਆਸਾਨ ਤਰੀਕਾ ਦੱਸਾਂਗੇ ਬੀਜ ਉਗਾਉਣ ਦਾ। ਇਹ ਸਿਰਫ 4-5 ਦਿਨਾਂ ਦੇ ਵਿੱਚ ਬੀਜ ਉੱਗ ਕੇ ਤਿਆਰ ਹੋ ਜਾਣਗੇ। ਜਿੱਦਾਂ ਇਹ ਦੇਖ ਸਕਦੇ ਹੋ, ਇੱਕ ਤਾਂ ਆਪਣੇ ਆਹ ਪੇਠੇ ਦੇ ਬੀਜ ਨੇਗੇ ਤੇ ਇੱਕ ਆਪਣੇ ਇਹ ਦੇਸੀ ਕੱਦੂ ਦੇ ਬੀਜ ਨੇਗੇ ਤੇ ਇੱਕ ਆਪਣੇ ਇਹ ਅੱਲਾਂ ਦੇ ਬੀਜ ਨੇਗੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਅੱਲਾਂ ਦੇ ਬੀਜ ਨੇ। ਬਿਲਕੁਲ ਆਸਾਨ ਤਰੀਕਾ ਹੈਗਾ, ਆਪਾਂ ਆਸਾਨੀ ਦੇ ਨਾਲ ਇਹ ਬੀਜ ਉਗਾ ਸਕਦੇ ਹਾਂਗੇ। ਜਿੱਦਾਂ ਹੀ ਤੁਸੀਂ ਕੀ ਕਰਨਾ ਹੈਗਾ, ਇਸ ਤਰੀਕੇ ਦਾ ਇੱਕ ਨੈਪਕਿਨ ਲੈ ਕੇ ਆਉਣਾ ਹੈ। ਆਹ ਦੇਖੋ, ਤੁਸੀਂ ਦੇਖ ਸਕਦੇ ਹੋਗੇ, ਇਸ ਨੂੰ ਇਸ ਤਰੀਕੇ ਦੇ ਨਾਲ ਫੋਲਡ ਕਰ ਲੈਣਾ ਹਾਫ ਬਾਕਸ ਦੇ ਵਿੱਚ ਤੇ ਇਸ ਤੋਂ ਬਾਅਦ ਇਸ ਨੂੰ ਹਲਕਾ ਹਲਕਾ ਗਿੱਲਾ ਕਰ ਲੈਣਾ ਹੈਗਾ ਇਸ ਤਰੀਕੇ ਨਾਲ। ਆਹ ਦੇਖੋ, ਹਲਕਾ ਹਲਕਾ ਗਿੱਲਾ ਹੋ ਜਾਊਗਾ ਇਹ। ਇਹਨੂੰ ਚੰਗੀ ਤਰ੍ਹਾਂ ਗਿੱਲਾ ਕਰ ਲੈਣਾ ਹਲਕਾ ਹਲਕਾ ਕਰਕੇ ਵੀ ਬਸ ਇਹ ਫਟਣਾ ਨਹੀਂ ਚਾਹੀਦਾ ਹੈਗਾ। ਆਹ ਦੇਖੋ, ਇਸ ਤਰੀਕੇ ਨਾਲ ਗਿੱਲਾ ਹੋ ਗਿਆ ਇਹ। ਹੁਣ ਇਸ ਦੇ ਵਿੱਚ ਆਪਾਂ ਨੇ ਬੀਜ ਨੂੰ ਇਸ ਤਰੀਕੇ ਦੇ ਨਾਲ ਥੋੜਾ ਥੋੜਾ ਦੂਰੀ ਦੇ ਨਾਲ ਰੱਖ।